ਬਜਟ ਆਇਆ ਹੈ, ਕਿਵੇਂ ਦੇਖਿਆ ਜਾਏ ਇਸ ਬਜਟ ਨੂੰ? ਕਿਉਂਕਿ ਲਗਾਤਾਰ ਸਵਾਲ ਚੁੱਕੇ ਜਾ ਰਹੇ ਨੇ ਕਿ ਪੰਜਾਬ ਦੇ ਹੱਥ ਕੁਝ ਨਹੀਂ ਪਿਆ।
ਨਹੀਂ, ਇਹ ਬਜਟ ਪਹਿਲੀ ਗੱਲ ਤਾਂ ਦੇਸ਼ ਦਾ ਬਜਟ ਹੁੰਦਾ ਤੇ ਜਿਹੜੀਆਂ ਵੀ ਸਕੀਮਾਂ ਜਾਂ ਜਿੰਨਾ ਵੀ ਪੈਸਾ ਬਣਨਾ, ਜਿੰਨਾ ਵੀ ਬਾਕੀ ਸਟੇਟਾਂ ਨੂੰ ਮਿਲਣਾ, ਉਨਾ ਹੀ ਪੰਜਾਬ ਨੂੰ ਮਿਲਣਾ। ਇਹ ਕਿਵੇਂ ਹੋ ਸਕਦਾ ਵੀ ਇਸ ਬਜਟ ਚੋਂ ਪੰਜਾਬ ਬਾਹਰ ਆ? ਇਸ ਕਰਕੇ ਜੇ ਆਪਾਂ ਕਿਸਾਨੀ ਦੀ ਗੱਲ ਕਰੀਏ, ਮੈਂ ਗੱਲ ਇਹ ਸੁਣ ਰਿਹਾ ਸੀ, ਆਹ ਬਜਟ ਦੀ ਕਾਪੀ ਆ ਤੇ ਇਹਦੇ ਵਿੱਚ ਜ਼ਰੂਰ ਪੜ੍ਹਨਾ ਚਾਹੀਦਾ ਜਿਹੜੇ ਆਪੋਜੀਸ਼ਨ ਜਾਂ ਹੋਰ ਵਾਲੇ ਗੱਲਾਂ ਕਰਦੇ ਆ। ਸਭ ਤੋਂ ਪਹਿਲਾਂ ਤਾਂ 1,52,000 ਕਰੋੜ ਰੁਪਈਆ ਜਿਹੜਾ ਏ ਉਹ ਬਜਟ ਦੇ ਵਿੱਚ ਦਿੱਤਾ ਗਿਆ ਏ। ਇਹ ਕਦੇ ਵੀ ਯੂਪੀਏ ਸਰਕਾਰ ਅੱਜ ਤੋਂ ਪਹਿਲਾਂ ਲਾ ਲਓ, ਐਦੋਂ ਤੀਜਾ ਹਿੱਸਾ ਵੀ ਕਦੇ, ਮੈਂ ਔਨ ਰਿਕਾਰਡ ਇਹ ਕਹਿ ਰਿਹਾ, ਐਦੋਂ ਤੀਜਾ ਹਿੱਸਾ ਵੀ ਕਦੇ ਪੈਸਾ ਜਿਹੜਾ ਏ ਉਹ ਐਗਰੀਕਲਚਰ ਨੂੰ ਨਹੀਂ ਮਿਲਿਆ। ਤੇ ਇਹ ਅੰਕੜੇ ਤੁਹਾਡੇ ਮੂਹਰੇ ਨੇ। ਉਦੋਂ ਬਾਅਦ ਇਹਦੇ ਵਿੱਚ ਬਹੁਤ ਅੱਗੇ ਕਿਸ ਤਰੀਕੇ ਨਾਲ 2 ਸਾਲ ਦੇ ਵਿੱਚ 1 ਕਰੋੜ ਫਾਰਮਰਸ, 2 ਸਾਲ ਦੇ ਵਿੱਚ 1 ਕਰੋੜ ਜਿਹੜੇ ਸਾਡੇ ਖੇਤੀ ਨਾਲ ਸੰਬੰਧਿਤ, ਉਹ ਕਿਸ ਤਰੀਕੇ ਨਾਲ ਨੈਚੁਰਲ ਫਾਰਮਿੰਗ, ਕਿਉਂਕਿ ਅੱਜ ਜ਼ਮਾਨਾ ਉਹਦਾ ਏ, ਆਪਾਂ ਆਰਗੈਨਿਕ ਖੇਤੀ ਦੀ ਗੱਲ ਕਰਦੇ ਹਾਂ, ਉਹਦੇ ਨਾਲ ਜੋੜਨਾ ਏ। ਜੇ ਉਦੋਂ ਬਾਅਦ ਮੈਂ ਗੱਲ ਕਰਾਂ ਖਾਸ ਤੌਰ ਤੇ, ਇਹ ਤਾਂ ਇੱਕ ਨੈਚੁਰਲ ਫਾਰਮਿੰਗ ਜਿਹੜਾ ਕਿ ਅੱਗੇ ਜ਼ਮਾਨਾ ਹੀ ਇਹਦਾ ਏ। ਸਾਨੂੰ ਉਹ ਖਾਦਾਂ ਤੋਂ, ਸਾਤੋਂ ਪੈਸਟੀਸਾਈਡ ਤੋਂ, ਉਹ ਤੋਂ ਤਾਂ ਨਿਕਲਣਾ ਪਊਗਾ ਨਾ। ਅੱਜ ਪੰਜਾਬ ਦੇ ਵਿੱਚ ਇਹੀ ਚੀਜ਼ਾਂ ਨੇ ਕੈਂਸਰ ਤੱਕ ਪਹੁੰਚਾਤਾ। ਅੱਜ ਇਸੇ ਸਰਕਾਰ ਨੇ ਫੇਰ ਕੈਂਸਰ ਦੀਆਂ ਦਵਾਈਆਂ ਪਹਿਲਾਂ ਵੀ ਜਿਨ੍ਹਾਂ ਨੂੰ ਬਹੁਤ ਫ੍ਰੀ ਕੀਤਾ ਸੀ, ਉਹਦੇ ਉੱਤੇ ਤਿੰਨ ਜਿਹੜੀਆਂ ਹੋਰ ਕੈਂਸਰ ਦੀਆਂ ਜਿਹੜੀਆਂ ਮੈਡੀਸਨ ਨੇ ਉਹ ਟੈਕਸ ਫ੍ਰੀ ਕੀਤੀਆਂ। ਇਸੇ ਕਰਕੇ ਕੀਤੀਆਂ ਵੀ ਇਹ ਪ੍ਰੋਬਲਮ ਆ ਰਹੀ ਹੈ, ਪਰ ਉਹ ਜਾੜਾ ਜਿਹੜੀ ਉਹ ਇਹ ਸੀ। ਉਦੋਂ ਬਾਅਦ ਤੁਸੀਂ ਕਰ ਲਓ Mission for Pulses and Oil Seeds, ਸਭ ਤੋਂ ਵੱਧ ਇਹਦੇ ਉੱਤੇ ਜਿਹੜਾ ਧਿਆਨ ਆ ਇਹ ਆਤਮ ਨਿਰਭਰ ਭਾਰਤ, ਕਿਉਂਕਿ ਸਾਨੂੰ ਜਿਹੜੇ ਪਲਸਸ ਨੇ ਜਾਂ ਆਇਲ ਸੀਡਸ ਨੇ, ਸਾਨੂੰ ਇਹ ਬਾਹਰੋਂ ਨਾ ਮੰਗਾਉਣੇ ਪੈਣ। ਇਹਨੂੰ ਖਾਸ ਤੌਰ ਤੇ ਜਿਹੜੀ ਗਵਰਨਮੈਂਟ ਆ, ਉਹ ਚਾਹੇ ਮਸਟਰਡ ਹੋਵੇ, ਚਾਹੇ ਉਹ ਗਰਾਊਂਡ ਨਟ ਹੋਵੇ, ਚਾਹੇ ਉਹ ਸੋਇਆਬੀਨ ਹੋਵੇ, ਚਾਹੇ ਸਨਫਲਾਵਰ ਹੋਵੇ, ਇਹਦੀ ਖੇਤੀ ਨੂੰ, ਇਹਦੇ ਜਿਹੜੇ ਆਉਣ ਵਾਲੇ ਦਿਨਾਂ 'ਚ ਇਹਦਾ ਤੇਲ ਆ ਜਿਹੜਾ, ਉਹ ਆਪਾਂ ਨੂੰ ਬਾਹਰੋਂ ਖਰੀਦਣਾ ਪੈਂਦਾ। ਉਹਦੇ ਨਾਲ ਸਰਕਾਰ ਉਹਨੂੰ ਚੰਗੀ ਤਰ੍ਹਾਂ ਧਿਆਨ ਦਊਗੀ, ਉੱਤੇ ਲੋਕਾਂ ਨੂੰ ਨਾਲ ਜੋੜਾਂਗੇ ਤੇ ਉਹਦਾ ਭਾਅ ਵੀ ਸਹੀ ਮਿਲੇ। ਇਹ ਨਹੀਂ ਗੱਲ ਕੱਲੀ ਵੀ ਭਾਅ ਨਾ ਮਿਲੇ। ਇਸੇ ਤਰੀਕੇ ਨਾਲ ਇਹ ਬਜਟ 'ਚ ਇੰਨਾ ਪੈਸਾ ਰੱਖਿਆ। ਕੁਛ ਚਿਰ ਪਹਿਲਾਂ ਜਿਹੜਾ ਉਹ ਐਮਐਸਪੀ ਤਾਂ ਬਿਲਕੁਲ ਮਿਲੀ ਮਿਲੀ ਆ, ਹਜੇ ਕੁਛ ਆਪਣਾ ਮਹੀਨਾ ਵੀ ਇੱਕ ਨਹੀਂ ਹੋਇਆ ਅਨਾਉਂਸ ਕੀਤੇ ਨੂੰ, ਬੜਾ ਵਧੀਆ ਭਾਅ ਉਹਦੇ ਵਿੱਚ ਮਿਲਿਆ। ਤੇ ਇੱਕ ਇਹ 'ਚ ਹੋਰ ਕੀਤਾ ਹੈ, ਖਾਸ ਤੌਰ ਤੇ ਰਿਲੀਜ਼ ਆਫ ਨਿਊ ਵੈਰਾਈਟੀਜ਼, ਸਭ ਤੋਂ ਵੱਧ ਅੱਜ ਉਹਦੀ ਲੋੜ ਆ, ਉਹਦੇ ਉੱਤੇ ਕੰਮ ਆ ਜਿਹੜਾ ਬਹੁਤ ਜ਼ਿਆਦਾ, ਚਾਹੇ ਉਹ ਯੂਨੀਵਰਸਿਟੀਜ਼ ਹੋਣ, ਚਾਹੇ ਪ੍ਰਾਈਵੇਟ ਅਦਾਰੇ ਵੀ, ਚਾਹੇ ਲੋਕ ਵੀ ਇਹਦੇ ਨਾਲ ਜੁੜੇ ਹੋਣ। ਤਕਰੀਬਨ 109 ਹਾਈ ਯੀਲਡ ਤੇ ਜਿਹੜੀਆਂ ਸਾਡੇ ਮੌਸਮ ਨਾਲ ਜੁੜੀਆਂ ਵੈਰਾਈਟੀਜ਼ ਨੇ, ਉਹ 32 ਜਿਹੜੀਆਂ ਫੀਲਡ ਨਾਲ ਜਿਹੜੀਆਂ ਤੇ ਹਾਰਟੀਕਲਚਰ ਨਾਲ ਜਿਹੜੀਆਂ ਅਲੱਗ-ਅਲੱਗ ਨੇ, ਉਹਨਾਂ ਦੇ ਲਈ ਜਿਹੜਾ ਧਿਆਨ ਦਿੱਤਾ ਜਾਊਗਾ। ਉਹਦੇ ਲਈ ਜਿਹੜਾ ਇਹ ਪੈਸਾ ਜਾਰੀ ਆ, ਉਹ ਵੱਧ ਤੋਂ ਵੱਧ ਇਹ 109 ਜਿਹੜੀਆਂ ਏ ਉਹ ਵੈਰਾਈਟੀਆਂ ਵੱਧ ਤੋਂ ਵੱਧ ਆਪਣੇ ਆਪ ਜਿਹੜੀਆਂ ਨਿਕਲਣ, ਉਹਦੇ ਲਈ ਸਰਕਾਰ ਵੱਲੋਂ ਹਰ ਸਹਾਇਤਾ ਜਿਹੜੀ ਉਹ ਕੀਤੀ ਜਾਊਗੀ। ਉਦੋਂ ਬਾਅਦ ਆਪਾਂ ਗੱਲ ਕਰ ਰਹੇ ਸੀ ਖਾਸ ਤੌਰ ਤੇ ਵੀ ਕਿਸ ਤਰੀਕੇ ਨਾਲ ਅੱਜ ਆਪਾਂ ਟਰਾਂਸਫਾਰਮਰ ਜਿਹੜਾ ਟਰਾਂਸਫਾਰਮਿੰਗ ਹੋ ਰਹੀ ਆ, ਉਹ ਕਿਸ ਤਰੀਕੇ ਨਾਲ ਹੋ ਰਹੀ ਆ। ਉਹ ਸਭ ਤੋਂ ਵੱਡੀਆਂ ਐਗਰੀਕਲਚਰ ਰਿਸਰਚ ਲਈ, ਕਿਉਂਕਿ ਬਹੁਤ ਪੈਸਾ ਹੈ, ਜੇ ਮੈਂ ਪੰਜਾਬ ਦੀ ਉਹ ਗੱਲ ਕਰਾਂ, ਐਗਰੀਕਲਚਰ ਯੂਨੀਵਰਸਿਟੀ ਹੈ ਸਾਡੀ, ਜੇ ਉਹਨਾਂ ਕੋਲ ਰਿਸਰਚ ਲਈ ਪੈਸਾ ਹੀ ਨਹੀਂ ਹੋਊਗਾ ਤੇ ਉਹ ਰਿਸਰਚ ਕਿੱਥੋਂ ਕਰਨਗੇ? ਉਹਦੇ 'ਚ ਅਸੀਂ ਬਹੁਤ ਧਿਆਨ ਦੇ ਕੇ ਇਹ ਪੂਰੀ ਇਹਦੇ ਉੱਤੇ ਸਟੱਡੀ ਹੋਈ ਆ ਵੀ ਐਗਰੀਕਲਚਰ ਰਿਸਰਚ ਨੂੰ ਅਸੀਂ ਵੱਧ ਤੋਂ ਵੱਧ ਪੈਸਾ ਹੈ ਜਿਹੜਾ ਉਹ ਪਹੁੰਚਾਈਏ, ਚਾਹੇ ਉਹ ਸਾਡੀ ਪੰਜਾਬ ਦੀ ਯੂਨੀਵਰਸਿਟੀ ਆ ਜਿਹੜੀ ਉਹ ਲੁਧਿਆਣਾ 'ਚ ਆ, ਉਹਨਾਂ ਕੋਲ ਪੈਸਾ ਜਾਵੇ, ਉਹ ਰਿਸਰਚ ਵਰਕ ਕਰ ਸਕਣ। ਇਹਦਾ ਬਹੁਤ ਜ਼ਿਆਦਾ ਜਿਹੜਾ ਗਵਰਨਮੈਂਟ ਨੇ ਅੱਗੇ ਧਿਆਨ ਰੱਖਿਆ ਹੈ। ਫਿਰ ਅਸੀਂ ਵੈਜੀਟੇਬਲ ਪ੍ਰੋਡਕਸ਼ਨ ਤੇ ਸਪਲਾਈ ਚੇਨ, ਸਭ ਤੋਂ ਅੱਜ ਪੰਜਾਬ ਦੇ ਵਿੱਚ ਜਾਂ ਦੇਸ਼ ਦੇ ਵਿੱਚ ਅਲੱਗ-ਅਲੱਗ ਜਗ੍ਹਾ ਤੇ ਬਹੁਤ ਲੋਕ ਨੇ ਜਿਨ੍ਹਾਂ ਨੂੰ ਮੈਂ ਕੁਛ ਦਿਨਾਂ ਜਦੋਂ ਮੇਰੇ ਕੋਲ ਮਹਿਕਮਾ ਆਇਆ, ਮੈਂ ਲੋਕਾਂ ਨੂੰ ਮਿਲਿਆ। ਜਾਪਾਨ ਵਰਗੇ ਬਰਾੜ ਸਾਹਿਬ ਨੇ ਸਾਡੇ, ਪੈਗਰੋ ਉਹਨਾਂ ਦੀ ਕੰਪਨੀ ਦਾ ਨਾਮ ਆ, ਤੇ ਉਹ ਜਾਪਾਨ ਦੇ ਵਿੱਚ ਜਿਹੜਾ ਸਾਡਾ ਸਭ ਤੋਂ ਪਹਿਲਾਂ ਜਿਹੜੀਆਂ ਦੋ ਚੀਜ਼ਾਂ ਏ ਉਹ ਉੱਥੇ ਸਪਲਾਈ ਕਰ ਰਹੇ ਆ। ਉਹਦੇ ਵਿੱਚ ਜਿਹੜਾ ਜਿਹਨੂੰ ਬਰੋਕਲੀ ਕਹਿ ਦਿੰਦੇ ਆ, ਅੱਜ ਬਰੋਕਲੀ ਸਪਲਾਈ ਕਰ ਰਹੇ ਆ। ਤੇ ਹੋਰ ਗੱਲ ਸੁਣਨ ਵਾਲੀ ਆ, ਜਿਹੜੀ ਛੋਟੀ ਉਹਨੂੰ ਆਪਾਂ ਮੱਕੀ ਕਹਿੰਦੇ ਆ, ਜਿਹੜੇ ਕੌਰਨ ਦੀ ਵੈਰਾਈਟੀ ਆ, ਉਹ ਸਾਰੀ ਜਾਪਾਨ ਨੂੰ ਜਾ ਰਹੀ ਹੈ। ਜੇ ਜਾਪਾਨ ਨੂੰ ਉਹ ਭੇਜ ਸਕਦੇ ਆ ਤਾਂ ਬਾਕੀ ਕਿਉਂ ਨਹੀਂ? ਹੋਰ ਸਾਰਾ ਮੈਕਡੋਨਲਡਸ ਦਾ ਜਿੰਨਾ ਵੀ ਆਲੂ ਜਾਂਦਾ ਏ, ਉਹ ਉਹਨਾਂ ਦੀ ਕੰਪਨੀ ਤੋਂ ਜਾਂਦਾ। ਤੇ ਉਹੋ ਜਿਹੇ ਉਸ ਤਰੀਕੇ ਦੇ, ਮੈਂ ਇਹ ਨਹੀਂ ਕਹਿੰਦਾ ਵੀ ਉਸ ਲੈਵਲ ਦੇ ਵੱਡੇ, ਪਰ ਅਸੀਂ ਛੋਟੇ ਜਿਹੜੇ ਲੋਕ ਖੇਤੀ ਦਾ ਆਪਣੇ ਸਬਜ਼ੀ ਦਾ ਕੰਮ ਕਰਦੇ ਆ, ਉਹਨਾਂ ਨੂੰ ਅਸਲੀ ਦਿੱਕਤ ਕੀ ਆਉਂਦੀ ਆ? ਸਬਜ਼ੀ ਤਾਂ ਹੋ ਜਾਂਦੀ ਹੈ, ਉਦੋਂ ਬਾਅਦ ਉਹਨਾਂ ਦੀ ਕੋਲਡ ਚੇਨਸ ਨੇ ਜਿੱਥੇ ਉਹਨੂੰ ਰੱਖਿਆ ਜਾਵੇ, ਕਿਉਂਕਿ ਇਹ ਚੀਜ਼ਾਂ ਜਲਦੀ ਖਰਾਬ ਹੋਣ ਵਾਲੀਆਂ ਹੁੰਦੀਆਂ। ਇਹਦੇ ਉੱਤੇ ਬਹੁਤ ਵੱਡਾ ਜ਼ੋਰ ਆ ਜਿਹੜਾ ਫਾਰਮਰ ਜਿਹੜਾ ਪ੍ਰੋਡਿਊਸ ਕਰੂਗਾ, ਉਹਨਾਂ ਦੇ ਆਰਗੇਨਾਈਜੇਸ਼ਨ ਨਾਲ ਜੁੜਨ ਦਾ, ਕੋਆਪਰੇਟਿਵਸ ਨਾਲ, ਸਟਾਰਟਅਪ, ਇਹ ਸਾਰੇ ਜਿਹੜੀਆਂ ਸਪਲਾਈ ਚੇਨਸ ਇਹਨਾਂ ਨੂੰ ਸ਼ੁਰੂ ਕਰਨ ਦਾ ਅਗਲੇ ਦਿਨਾਂ 'ਚ ਬੜਾ ਵੱਡਾ ਧਿਆਨ ਮਾਰਕੀਟਿੰਗ ਦਾ ਵੀ ਇਹਦੇ ਉੱਤੇ ਨਾਲ ਤੇ ਸਟੋਰੇਜ ਦਾ, ਤਾਂ ਮੈਂ ਤੁਹਾਨੂੰ ਦੱਸਿਆ ਸਟੋਰੇਜ ਦਾ ਤੇ ਮਾਰਕੀਟਿੰਗ ਦਾ, ਇਹਦੀ ਜ਼ਿੰਮੇਵਾਰੀ ਵੀ ਹੈ ਜਿਹੜੀ ਸਰਕਾਰ ਆਉਣ ਵਾਲੇ ਦਿਨਾਂ 'ਚ ਲਊਗਾ। ਇਹ ਨਹੀਂ ਵੀ ਕੋਈ ਸਬਜ਼ੀ ਉਗਾਉਣ ਉਹਨੂੰ ਲਾ ਦਈਏ, ਮੁੜ ਕੇ ਉਹ ਕੋਈ ਭਾਅ ਨਾ ਮਿਲੇ ਉਹਨੂੰ। ਸਟੋਰੇਜ ਦੀ ਜ਼ਿੰਮੇਵਾਰੀ ਵੀ ਤੇ ਉਦੋਂ ਬਾਅਦ ਮਾਰਕੀਟਿੰਗ ਦੀ ਜ਼ਿੰਮੇਵਾਰੀ ਵੀ, ਉਹ ਵਿਕ ਸਕੇ। ਇਹ ਛੋਟੀਆਂ-ਛੋਟੀਆਂ ਚੀਜ਼ਾਂ ਵੀ ਜਿਹੜੀਆਂ ਇਸ ਵਾਰ ਗਵਰਨਮੈਂਟ ਨੇ ਜਿਹੜੀਆਂ ਆਪਣੇ ਧਿਆਨ 'ਚ ਰੱਖੀਆਂ ਏ। ਇਸੇ ਤਰੀਕੇ ਨਾਲ digital public infrastructure for agriculture, ਇਹ ਬਹੁਤ ਜਿਹੜਾ ਜ਼ਰੂਰੀ ਹੈ। 3 ਸਾਲ ਦੇ ਵਿੱਚ ਇਹਦੀ DPI ਤੇ ਸਾਰੇ ਇਹ ਜਿਹੜਾ ਡਿਜੀਟਲ ਸਾਰਾ ਕੁਝ ਹੋ ਜੇ, ਹਰ ਇੱਕ ਇੱਕ ਖੇਤ ਦਾ ਜਿਹੜਾ ਉਹ ਜਿਹੜਾ ਡਿਜੀਟਲ ਪ੍ਰੋਗਰਾਮ ਉਹਦਾ ਬਣ ਜੇ ਤੇ ਹਰ ਚੀਜ਼ ਦਾ ਪਤਾ ਹੋਵੇ ਕੰਪਿਊਟਰ ਦੇ ਰਾਹੀਂ, ਹਰ ਚੀਜ਼ ਅੰਕੜੇ ਕੀ ਕਿੱਥੇ ਹੋ ਰਹੇ ਆ, ਕਿੱਥੇ ਕੀ ਚਾਹੀਦਾ, ਤੇ ਉਹਦੇ ਨਾਲ ਕਿਸਾਨਾਂ ਨੂੰ ਆਉਣ ਵਾਲੇ ਦਿਨਾਂ 'ਚ ਬੜਾ ਫਾਇਦਾ ਹੋਊਗਾ। ਜਿਹੜਾ ਕੋਆਪਰੇਟਿਵ ਮਹਿਕਮਾ ਹੈ, ਚਾਹੇ ਉਹ ਬੇਸ਼ੱਕ ਕਈ ਉਹਦੇ ਵਿੱਚ ਸਟੇਟ ਇਸ਼ੂ ਨੇ, ਪਰ ਤੁਸੀਂ ਦੇਖੋਗੇ ਹਰ ਚੀਜ਼ ਇੱਕ ਕੰਪਿਊਟਰਾਈਜ਼ ਕਰਕੇ ਇੱਕ ਹਰ ਪਿੰਡ 'ਚ ਇੱਕ ਆਫਿਸ ਕ੍ਰੀਏਟ ਕੀਤਾ ਜਾ ਰਿਹਾ ਤੇ ਕੱਲੀ ਕੱਲੀ ਚੀਜ਼ ਬਈ ਉਹ ਉੱਥੋਂ ਹੀ ਆਪਣੀ ਖਰੀਦਦਾਰੀ ਕਰੇ, ਉੱਥੋਂ ਹੀ ਆਪਣਾ ਬੀ ਖਰੀਦੇ, ਇਹ ਨਾ ਵੀ ਉਹਨੂੰ ਕਿਤੇ ਲੋੜ ਪਵੇ ਜਾਣ ਦੀ, ਉਸੇ ਰਾਹੀਂ ਆਪਣੀ ਬੀ, ਆਪਣਾ ਖਾਦ ਤੇ ਉਹ ਜ਼ਿੰਮੇਵਾਰੀ ਹੋਵੇ, ਕਿਉਂਕਿ ਉਹ ਸਰਕਾਰੀ ਦਾਇਰਾ ਹੈ। ਕੋਆਪਰੇਟਿਵ ਆਪਣੇ ਆਪ ਉਹਦੀ ਦੇਖਭਾਲ ਰੱਖਣਗੇ ਤੇ ਸੁਸਾਇਟੀਆਂ ਬਣੀਆਂ ਹੁੰਦੀਆਂ ਸਰਕਾਰ ਨਾਲ ਜੁੜੀਆਂ, ਉਹ ਹਰ ਚੀਜ਼ ਕਿਸਾਨ ਦੀ, ਜਿਵੇਂ ਇੱਕ ਦੁਕਾਨ ਆ ਹਰ ਚੀਜ਼ ਰਾਸ਼ਨ ਦੀ ਮਿਲਦੀ ਆ, ਇਹ ਕੋਆਪਰੇਟਿਵ ਦੇ ਜਿਹੜਾ ਇੱਕ ਇਹਨੂੰ ਦੁਕਾਨ ਹੀ ਕਹਿ ਸਕਦੇ ਆ, ਤੇ ਉੱਥੇ ਹਰ ਚੀਜ਼ ਖੇਤੀ ਨਾਲ ਸੰਬੰਧਿਤ ਉਹਨੂੰ ਉਸ ਬਟਨ ਦੱਬੇ ਤੇ, ਕੰਪਿਊਟਰ ਦੇ ਦੱਬੇ ਤੇ ਇੱਕ ਇੱਕ ਚੀਜ਼ ਉਹਦੇ ਸਾਹਮਣੇ ਆ ਜਾਊਗੀ। ਜਿਹੜੇ ਪੈਸੇ ਭਰਨੇ ਆ ਜਾਂ ਪੈਸੇ ਦੇਣੇ ਆ, ਲੈਣ ਦੇਣ ਕਰਨਾ, ਉਹ ਵੀ ਉਹਦੇ ਰਾਹੀਂ ਹੋ ਸਕਦਾ। ਉਹਦੇ ਉੱਤੇ ਇੱਕ ਬੰਦਾ ਪਿੰਡ ਵਾਲੇ ਹੀ ਅਪਾਇੰਟ ਕਰ ਲੈਣਗੇ, ਉਹ ਬੈਠ ਕੇ ਉੱਥੇ ਸਾਰਾ ਜਿਹੜਾ ਉਹ ਕੰਮ ਚਲਾਊਗਾ। ਇਹਦੇ ਲਈ ਗੱਲਾਂ ਛੋਟੀਆਂ ਏ, ਪਰ ਇਹਦੇ ਨਾਲ ਫਾਇਦਾ ਬੜਾ ਜ਼ਿਆਦਾ ਹੋਣਾ ਵੀ ਕੋਈ ਬਾਹਰ ਕੋਈ ਬੀ ਲੈਣ ਜਾਂਦਾ, ਉਹ ਮੁੜ ਕੇ ਬੀ ਉਹਨੂੰ ਆ ਜਿਹੜਾ ਉਹ ਲੁੱਟਿਆ ਜਾਂਦਾ, ਬੀ ਜਦੋਂ ਝਾੜ ਨਿਕਲਦਾ ਉਹ ਨਿਕਲਦਾ ਹੀ ਨਹੀਂ ਜਾਂ ਖਰਾਬ ਹੋ ਜਾਂਦਾ, ਤੇ ਜਦੋਂ ਇੱਥੋਂ ਲਊਗਾ ਤੇ ਹਰ ਚੀਜ਼ ਆ ਜਿਹੜੀ ਉਹਦੀ ਜ਼ਿੰਮੇਵਾਰੀ ਹੋਊਗੀ। ਉਦੋਂ ਬਾਅਦ ਸਾਡੇ ਨਾਲ ਹੀ ਜੁੜਿਆ ਮਹਿਕਮਾ ਹੈ, ਕਿਉਂਕਿ ਜਿਹੜਾ ਮੇਰੇ ਕੋਲ ਇਹਦਾ ਮਹਿਕਮਾ ਹੈ, ਇਹਦੇ ਵਿੱਚ ਅਸੀਂ ਖਾਸ ਤੌਰ ਤੇ ਜਿਹੜਾ 500 ਟੌਪ ਕੰਪਨੀਆਂ ਨਾਲ ਫੂਡ ਪ੍ਰੋਸੈਸਿੰਗ ਜਿਹੜਾ ਮਿਨਿਸਟਰੀ ਆ, 500 ਟੌਪ ਕੰਪਨੀਆਂ ਨਾਲ, ਜਿਹਦੇ ਚ ਅਸੀਂ 1 ਕਰੋੜ ਤੋਂ ਵੱਧ, 1 ਕਰੋੜ ਤੋਂ ਵੱਧ ਨੌਜਵਾਨਾਂ ਨੂੰ ਉਹਨਾਂ ਤੋਂ ਉੱਥੋਂ ਟ੍ਰੇਨਿੰਗ ਕਰਾਈਏ, ਉਹਨਾਂ ਨੂੰ ਇਸ ਕੰਮ ਵੱਲ ਲਾਈਏ, ਕਿਉਂਕਿ ਸੰਬੰਧਿਤ ਬਹੁਤ ਕਿਸਾਨਾਂ ਦੇ ਨੌਜਵਾਨ ਬੱਚੇ ਆ ਜਿਹੜਾ ਅੱਜ ਪੜ੍ਹ ਲਿਖ ਕੇ ਕੰਮ ਕਰਨਾ ਚਾਹੁੰਦੇ ਆ, ਤੇ ਵੱਡੀਆਂ ਕੰਪਨੀਆਂ 'ਚ ਅਸੀਂ ਉਹਨਾਂ ਨੂੰ ਉਹਨਾਂ ਨਾਲ ਜੋੜੀਏ। ਉਸ ਤੋਂ ਬਾਅਦ ਉਹ ਐਕਸਪੀਰੀਅੰਸ ਕਰਕੇ ਤੇ ਕੁਝ ਉਹਨਾਂ ਨੂੰ ਪੈਸਾ ਵੀ, ਤਨਖਾਹ ਵੀ ਮਿਲੇ ਨਾਲ। ਇਹ ਨਹੀਂ ਵੀ ਉਹ ਕੱਲਾ ਟ੍ਰੇਨਿੰਗ ਤਾਂ ਮੁਫਤ ਮਿਲੇ ਮਿਲੇ, ਨਾਲ ਉਹਨਾਂ ਨੂੰ ਕੋਈ ਤਨਖਾਹ ਵੀ ਮਿਲੇ ਵੀ ਉਹ ਘਰੇ ਲੈ ਕੇ ਆਉਣ ਤੇ ਉਹ ਉਦੋਂ ਬਾਅਦ ਆਪਣੇ ਕੰਮ ਸ਼ੁਰੂ ਆ ਕੇ ਕਰ ਸਕਦੇ ਆ। ਇਸੇ ਤਰੀਕੇ ਨਾਲ ਅਸੀਂ ਆਪਣੇ ਇੰਡਸਟਰੀਅਲ ਪਾਰਕ ਨੇ ਜਿਹੜੇ, ਇਨਕਲੂਡਿੰਗ ਫੂਡ ਪ੍ਰੋਸੈਸਿੰਗ ਯੂਨਿਟਸ ਨੇ ਜਿਹੜੇ, ਇਹ ਵੀ ਅਸੀਂ ਹੋਰ ਵਧਾ ਰਹੇ ਹਾਂ। ਅੱਗੇ ਇਹਦਾ ਕੰਮ ਜਿਹੜਾ ਥੋੜਾ ਕਈ ਜਗ੍ਹਾ ਫੂਡ ਪਾਰਕਸ ਦਾ ਰਿਜ਼ਲਟ ਉਹ ਨਹੀਂ ਆਇਆ, ਜਿਹਦੇ ਕਰਕੇ ਥੋੜਾ ਇਹ ਰੁਕ ਗਿਆ ਸੀ, ਪਰ ਇਹਨੂੰ ਅੱਗੇ ਫੇਰ ਹੋਰ ਅਸੀਂ ਜਿਹੜਾ ਉਹ ਵਧਾਉਣ ਦੀ ਕੋਸ਼ਿਸ਼ ਇਸ ਵਾਰ ਕਰ ਰਹੇ ਹਾਂ। ਤੇ ਇਹੋ ਜਿਹੀਆਂ ਚੀਜ਼ਾਂ ਹੈ ਜਿਹੜੀਆਂ ਤਕਰੀਬਨ ਐਗਰੀਕਲਚਰ ਸੰਬੰਧਿਤ ਮੈਂ ਤੁਹਾਨੂੰ ਦੱਸੀਆਂ ਹੈ। ਤੇ ਹੋਰ ਨੌਜਵਾਨਾਂ ਨੂੰ ਬੜਾ ਜੋੜਿਆ ਜਾ ਰਿਹਾ ਹੈ, ਇਨਸੈਂਟਿਵ ਜਿਹੜੇ ਦਿੱਤੇ ਜਾ ਰਹੇ ਆ। ਇਹ ਐਗਰੀਕਲਚਰ ਬਾਰੇ ਬਿਲਕੁਲ ਇਹ ਗੱਲ ਕਹਿਣੀ ਗਲਤ ਆ। ਹਾਂ, ਉਹ ਅੱਗੇ ਝੂਠੇ ਮੂਠੀਆਂ ਗੱਲਾਂ ਜਿਹੜੀਆਂ ਸੁਣਨੀਆਂ ਉਹ ਨਹੀਂ ਗੀਆਂ। ਇਹਦੇ ਨਾਲ ਗਰਾਊਂਡ ਲੈਵਲ ਤੇ ਥੱਲੇ ਕੰਮ ਹੋਣਾ, ਤੇ ਉਹ ਮੈਨੂੰ ਲੱਗਦਾ ਆਪੋਜੀਸ਼ਨ ਨੂੰ ਕਿਤੇ ਨਾ ਕਿਤੇ ਇਹ ਪੈਸੇ ਜਿਹੜੇ ਆ ਮੈਂ ਤੁਹਾਨੂੰ ਦੱਸੇ ਆ, ਜਾਂ ਤਾਂ ਉਹਨਾਂ ਨੂੰ ਕਿਤੇ ਉਹਨਾਂ ਨੂੰ ਸਮਝ ਨਹੀਂ ਆਈ ਜਾਂ ਉਹਨਾਂ ਨੇ ਕਿਤੇ ਪੜ੍ਹਿਆ ਨਹੀਂਗਾ। ਇਹ ਬਜਟ ਆ ਜਿਹੜਾ ਜ਼ਰੂਰ ਉਹਨਾਂ ਨੂੰ ਪੜ੍ਹਨਾ ਚਾਹੀਦਾ ਏ, ਜਿਹਦੇ ਵਿੱਚ ਇਹ 1,52,000 ਜਿਹੜਾ ਕਰੋੜ ਆ, ਉਹ ਰਕਮ ਆ ਜਿਹੜੀ ਉਹ ਬਜਟ 'ਚ ਜਿਹੜਾ ਪੈਸਾ ਏ ਉਹ ਐਗਰੀਕਲਚਰ ਸੈਕਟਰ ਨੂੰ ਦਿੱਤਾ ਗਿਆ। ਤੇ
ਭਾਈ, ਪੰਜਾਬ ਦੇ ਖਜ਼ਾਨਾ ਮੰਤਰੀ ਨੇ ਹਰਪਾਲ ਚੀਮਾ, ਉਹ ਕਹਿੰਦੇ ਨੇ ਕਿ ਬਜਟ ਨਾਲ ਬੇਹੱਦ ਨਿਰਾਸ਼ਾ ਹੋਈ ਹੈ, ਪੰਜਾਬ ਨਾਲ ਵੱਡਾ ਨਿਆਂ ਹੋਇਆ ਹੈ, ਪੰਜਾਬ ਨਾਲ ਧੋਖਾ ਹੋਇਆ।
ਦੇਖੋ ਯਾਰ, ਗੱਲ ਇਹ ਆ, ਤੁਸੀਂ ਹੁਣੀ ਉੱਥੇ ਫਾਈਨਾਂਸ ਕਮਿਸ਼ਨ ਗਿਆ ਹੋਇਆ, ਉਹ ਫਾਈਨਾਂਸ ਕਮਿਸ਼ਨ ਨੇ ਜੋ ਪ੍ਰੈਸ ਕਾਨਫਰੰਸ ਕੀਤੀ ਆ, ਤੁਸੀਂ ਅੰਦਾਜ਼ਾ ਲਾ ਲਓ ਵੀ ਉਹਨਾਂ ਨੇ ਕੀ ਕਿਹਾ ਵੀ ਇਹਨਾਂ ਨੂੰ ਪੈਸਾ ਦੇ ਕਿੱਥੋਂ ਦਈਏ। ਠੀਕ ਹੈ, ਇਹਨਾਂ ਨੇ ਬੜੇ ਚੰਗੇ ਏਅਰਪੋਰਟ ਤੋਂ ਲੈ ਕੇ ਜਦੋਂ ਮੈਂ ਇੱਥੇ ਤੱਕ ਪਹੁੰਚਿਆ, ਬੜੇ ਮੇਰੇ welcome ਦੇ ਬੋਰਡ ਲਾਏ ਆ, ਉਹਦੇ ਲਈ ਖਰਚਾ ਕੀਤਾ, ਪਰ ਮੈਂ ਉਹ ਦੇਖ ਕੇ ਨਹੀਂ, ਮੈਂ ਤਾਂ ਦੇਖਣਾ ਵੀ ਇਹ ਪੈਸਾ ਵਰਤ ਕਿੱਥੇ ਰਹੇ ਆ। ਤੇ ਉਹ ਸਾਰਾ ਪੈਸਾ ਹੈ ਜਿਹੜਾ ਉਹ ਚਾਹੇ ਬੱਸਾਂ ਦੇ ਪਿੱਛੇ ਆਪਣੀ ਐਡ ਕਰ ਰਹੇ ਆ, ਚਾਹੇ ਸਾਰੇ ਸ਼ਹਿਰ ਆ ਜਿਹੜੇ ਉਹ ਭਰੇ ਪਏ ਨੇ, ਚਾਹੇ ਉਹ ਟੀਵੀ ਦੇ ਵਿੱਚ ਬੜੀਆਂ ਬੜੀਆਂ ਐਡਵਰਟਾਈਜ਼ਮੈਂਟਸ ਜਿਹੜੀਆਂ ਉਹ ਆ ਰਹੀਆਂ, ਤੇ ਸਾਰਾ ਪੈਸਾ ਤਾਂ ਇਸ ਤਰੀਕੇ ਨਾਲ ਆ ਰਿਹਾ, ਲੋਕਾਂ ਤੱਕ ਤਾਂ ਪਹੁੰਚ ਨਹੀਂ ਰਿਹਾ ਕੁਝ। ਤੇ ਇਸ ਕਰਕੇ ਬਿਲਕੁਲ ਕਰਜ਼ੇ 'ਚ ਡੁੱਬਿਆ ਹੋਇਆ ਸੂਬਾ ਏ। ਚੀਮਾ ਸਾਹਿਬ, ਮੈਂ ਸਮਝਦਾ ਹੁਣ ਤਾਂ ਉਹਨਾਂ ਨੂੰ ਸਮਝ ਆ ਗਈ ਆ, 3 ਕੁ ਸਾਲ ਹੋ ਚੱਲੇ ਆ ਬਜਟ ਪੇਸ਼ ਕਰਦਿਆਂ ਨੂੰ ਹੁਣ, ਤੇ ਇਸ ਕਰਕੇ ਪਹਿਲਾਂ ਆਪਣੇ ਵੱਲ ਝਾਤੀ ਮਾਰਨ, ਤੇ ਇੱਕ ਮੈਂ ਹੋਰ ਵੀ ਕਹਿਣਾ ਚਾਹੁੰਦਾ, ਇਹ ਜਿਹੜਾ ਥੋੜਾ ਬਹੁਤਾ ਵੀ ਜੇ ਉਹਨਾਂ ਨੂੰ ਪੰਜਾਬ ਨਾਲ ਪਿਆਰ ਆ ਨਾ, ਤਾਂ ਚੀਮਾ ਸਾਹਿਬ ਆਪਣੇ ਮਿਨਿਸਟਰਾਂ ਨੂੰ ਦਿੱਲੀ ਦੇ ਵਿੱਚ ਮਿਨਿਸਟਰੀਆਂ 'ਚ ਭੇਜਿਆ ਕਰੋ, ਜਿੱਥੇ ਸਕੀਮਾਂ ਜਿਹੜੀਆਂ ਏ ਉਹ ਤੁਹਾਨੂੰ ਮਿਲਣ। ਜਦੋਂ ਤੁਸੀਂ ਕਿਸੇ ਸਕੀਮ ਦਾ ਲਾਭ ਹੀ ਨਹੀਂ ਲੈਣਾ, ਜਦੋਂ ਤੁਸੀਂ ਕਦੇ ਆਪਣਾ ਮੂੰਹ ਹੀ ਨਹੀਂ ਦਿਖਾਉਣਾ ਉਰੇ ਆ ਕੇ, ਤੇ ਪੰਜਾਬ ਨੂੰ ਕਿਵੇਂ ਅੱਗੇ ਲੈ ਕੇ ਜਾਓਗੇ? ਪੰਜਾਬ ਨੇ ਤਾਂ ਪਿੱਛੇ ਰਹਿਣਾ ਹੀ ਰਹਿਣਾ।